ਅੱਜ ਮੌਸਮ ਵੀ ਬੜਾ ਖਰਾਬ ਸੀ ਤੁਸੀਂ ਸਮਾਂ ਕੱਟ ਕੇ ਆਏ ਹੋ ਅੱਜ ਤੁਹਾਨੂੰ ਤਕਲੀਫ ਦਿੱਤੀ ਇੱਕ ਬੜਾ ਅਹਿਮ ਵਿਸ਼ਾ ਬੜਾ ਇੰਪੋਰਟੈਂਟ ਵਿਸ਼ਾ ਹੈ ਇੱਕ ਐਸਾ ਵਿਸ਼ਾ ਜਿਹੜਾ ਹਰ ਸਿੱਖ ਨੂੰ ਹਰ ਨਾਨਕ ਨਾਮ ਲੈਵਾ ਸੰਗਤ ਨੂੰ ਉਹਨਾਂ ਦੇ ਦਿਲ ਨੂੰ ਬੜਾ ਛੂੰਦਾ ਹੈ ਤੇ ਜਦੋਂ ਇਹਨਾਂ ਇਸ਼ੂਜ਼ ਤੇ ਸਿਆਸਤ ਹੁੰਦੀ ਦਿਖਦੀ ਹੈ ਤੇ ਫਿਰ ਕੀ ਬੀਤਦੀ ਹੈ ਦਿਲ ਤੇ ਇਹ ਉਹ ਸੰਗਤ ਹੀ ਜਾਣਦੀ ਹੈ ਅੱਜ ਦੀ ਇਸ ਪ੍ਰੈਸ ਕਾਨਫਰੰਸ ਵਿੱਚ ਮੈਂ ਤੁਹਾਡੇ ਸਾਹਮਣੇ ਭਗਵੰਤ ਮਾਨ ਵੱਲੋਂ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਪਿਛਲੀ ਕਾਂਗਰਸ ਦੀ ਸਰਕਾਰ ਵੱਲੋਂ ਫਿਰ ਚਾਹੇ ਉਹਦੇ ਵਿੱਚ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਰਿਹਾ ਹੋਵੇ ਚਾਹੇ ਚਰਨਜੀਤ ਚੰਨੀ ਰਿਹਾ ਹੋਵੇ ਜਿਹਦੇ ਚ ਹੋਮ ਮਿਨਿਸਟਰ ਡਿਪਟੀ ਚੀਫ ਮਿਨਿਸਟਰ ਸੁਖੀ ਰੰਧਾਵਾ ਸੀ ਕਿਵੇਂ ਇਹਨਾਂ ਸਾਰੇ ਲੋਕਾਂ ਨੇ ਬੇਅਦਬੀ ਦੇ ਮੁੱਖ ਦੋਸ਼ੀਆਂ ਨੂੰ ਰਾਮ ਰਹੀਮ ਨੂੰ ਹਨੀਪ੍ਰੀਤ ਨੂੰ ਪ੍ਰਦੀਪ ਕਲੇਰ ਵਰਗਿਆਂ ਨੂੰ ਤੇ ਡੇਰਾ ਸੱਚਾ ਸੌਦਾ ਨੂੰ ਹਰ ਮੋੜ ਤੇ ਪੈਰ ਪੈਰ ਤੇ ਕਿਵੇਂ ਪ੍ਰੋਟੈਕਸ਼ਨ ਦਿੱਤੀ ਕਿਵੇਂ ਪੁਸ਼ਤਪਨਾਈ ਕੀਤੀ ਉਹਨਾਂ ਦੀ ਕਿਵੇਂ ਸਮਝੌਤੇ ਦੇ ਤਹਿਤ ਇਹ ડીਲਾਂ ਹੋਈਆਂ ਕਿ ਚਾਹੇ ਤੁਸੀਂ ਇਨ੍ਹਾਂ ਕੇਸਾਂ ਦੇ ਵਿੱਚ ਇਨਵੋਲਡ ਹੋ ਤੁਹਾਡੀ ਇਨਵੋਲਵਮੈਂਟ ਸਾਹਮਣੇ ਆਈ ਹੈ ਪਰ ਤੁਹਾਨੂੰ ਕੋਈ ਹੱਥ ਨਹੀਂ ਲਾ ਸਕਦਾ ਯੂਸ ਕਰੈਚ ਮਾਈ ਬੈਕ ਆਈ ਵਿਲ ਸਕ੍ਰੈਚ ਯੋਰ ਬੈਕ ਜਿਵੇਂ ਅੰਗਰੇਜ਼ੀ ਵਿੱਚ ਕਹਿੰਦੇ ਐ ਕਿ ਅਸੀਂ ਤੁਹਾਡੀ ਮਦਦ ਕਰਾਂਗੇ ਤੁਸੀਂ ਸਾਡੀ ਸਿਆਸੀ ਹਿੱਤਾਂ ਦੀ ਪੂਰਤੀ ਵਾਸਤੇ ਜਿੱਥੇ-ਜਿੱਥੇ ਸਾਨੂੰ ਲੋੜ ਪਈ ਅਸੀਂ ਤੁਹਾਨੂੰ ਵਰਤਿਆ ਕਰਾਂਗੇ ਇਹ ਸੌਦੇਬਾਜ਼ੀ ਹੋਊ ਅੱਜ ਇਸ ਪੁਸ਼ਤ ਪਨਾਈ ਦੇ ਦਸਤਾਵੇਜ਼ ਦੇਖੋ ਗੱਲਾਂ ਕਰਨੀਆਂ ਇੱਕ ਵੱਖਰਾ ਮੈਣਾ ਰੱਖਦੀਆਂ ਟੈਲੀਵਿਜ਼ਨ ਚੈਨਲਾਂ ਤੇ ਅੱਜਕੱਲ ਜੀਦਾ ਜੀ ਕਰਦਾ ਚੜ ਕੇ ਜੋ ਮਰਜ਼ੀ ਬੋਲ ਦਿੰਦਾ ਬਟ ਮੈਂ ਡਾਕੂਮੈਂਟਸ ਤੁਹਾਡੇ ਸਾਹਮਣੇ ਰੱਖੂੰਗਾ ਦਸਤਾਵੇਜ਼ ਤੁਹਾਡੇ ਸਾਹਮਣੇ ਰੱਖੂੰਗਾ ਸਬੂਤ ਤੁਹਾਡੇ ਸਾਹਮਣੇ ਰੱਖੂੰਗਾ ਜਿਹੜੇ ਇੱਕ ਕਲੀਅਰ ਕੱਟ ਇਸ ਸਮਝੌਤੇ ਨੂੰ ਨੰਗਾ ਕਰ ਦੇਣਗੇ ਇੱਕ ਨੰਗੀ ਚਿੱਠੀ ਖੁੱਲਾ ਚਿੱਠਾ ਇਹਨਾਂ ਦਾ ਤੁਹਾਡੇ ਸਾਹਮਣੇ ਆ ਜਾਊਗਾ ਜਿਹੜੇ ਮੈਂ ਅੱਜ ਕਾਗਜ਼ ਲੈ ਕੇ ਆਇਆ ਜਿਹੜੀ ਮੈਂ ਜ਼ਿਕਰ ਕੀਤਾ ਚਾਹੇ ਰਾਮ ਰਹੀਮ ਦਾ ਕੀਤਾ ਹਣੀਪ੍ਰੀਤ ਦਾ ਕੀਤਾ ਪ੍ਰਦੀਪ ਕਲੇਰ ਦਾ ਕੀਤਾ ਅੱਜਕੱਲ ਕਰੰਟ ਟਾਪਿਕ ਚਰਚਾ ਦਾ ਵਿਸ਼ਾ ਪ੍ਰਦੀਪ ਕਲੇਰ ਬਣਿਆ ਹੋਇਆ ਹੈ ਕਿਉਂਕਿ ਇੱਕ ਟੀਵੀ ਚੈਨਲ ਤੇ ਉਹਨੇ ਇੰਟਰਵਿਊ ਵੀ ਕੀਤੀ ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੇ ਸਿਆਸੀ ਵਿਰੋਧੀਆਂ ਨੇ ਉਹਨੂੰ ਇੱਕ ਸੱਚ ਪੁੱਤਰ ਵਗੋਂ ਪੇਸ਼ ਕੀਤਾ ਵੀ ਸ਼ਾਇਦ ਜੋ ਇਹਦੇ ਮੂੰਹ ਚੋਂ ਬੋਲ ਨਿਕਲਦੇ ਆ ਰਾਜਾ ਹਰੀਸ਼ ਚੰਦਰ ਵੰਗੂ ਇਦੋਂ ਸੱਚਾ ਬੰਦਾ ਕੋਈ ਹੈ ਨਹੀਂ ਤੇ ਉਹ ਮੁੱਖ ਦੋਸ਼ੀ ਜਿਹੜਾ ਬੇਅਦਬੀ ਦੇ ਤਿੰਨੇ ਕੇਸਿਸ ਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਚੋਰੀ ਹੋਈ ਸਰੂਪ ਦੀ ਉਸ ਕੇਸ ਚ ਪੋਸਟਰ ਲਗਵਾਉਣ ਵਾਲੇ ਕੇਸ ਚ ਤੇ ਅੰਗ ਖਿਲਾਰਨ ਵਾਲੇ ਕੇਸ ਚ ਮੁੱਖ ਦੋਸ਼ੀ ਜੀ ਦਾ ਹੋਵੇ ਉਹਦੀਆਂ ਗੱਲਾਂ ਤੇ ਫਿਰ ਸ਼੍ਰੋਮਣੀ ਅਕਾਲੀ ਦਲ ਨੂੰ ਸਵਾਲ ਕਰਨ ਵਾਲੇ ਵੀ ਆਪ ਦੇ ਆਪ ਨੂੰ ਪੰਥਕ ਕਹਿੰਦੇ ਇਸ ਗੱਲ ਦਾ ਮੈਨੂੰ ਦੁੱਖ ਹੈ ਮੈਂ ਅੱਜ ਉਹਦੇ ਤੋਂ ਹੀ ਸ਼ੁਰੂ ਕਰਨਾ ਚਾਹਣਾ ਹੈ ਜਿਵੇਂ ਮੈਂ ਜ਼ਿਕਰ ਕੀਤਾ ਕਿ ਇਹ ਤਿੰਨੇ ਕੇਸਾਂ ਦੇ ਵਿੱਚ ਨਾਮਜ਼ਦ ਹੈ ਨੋਮੀਨੇਟਡ ਹੈ ਮੁੱਖ ਅਕਿਊਜ਼ਡ ਹੈ ਮੇਨ ਦੋਸ਼ੀ ਹੈ ਤੇ ਪੁਲਿਸ ਦੇ ਰਿਕਾਰਡ ਵਿੱਚ ਪਿਛਲੇ ਲੰਮੇ ਸਮੇਂ ਤੋਂ ਤਕਰੀਬਨ 6 ਸਾਲਾਂ ਤੋਂ ਪੀਓ ਡਿਕਲੇਅਰ ਹੋਇਆ ਹੋਇਆ ਪ੍ਰੋਕਲੇਮਡ ਆਫੈਂਡਰ ਮੈਂ ਪੁਲਿਸ ਦੇ ਰਿਕਾਰਡਾਂ 'ਚ ਇਕੱਲਾ ਕਿਉਂ ਕਹਿ ਰਿਹਾ ਹਾਂ ਕਿਉਂਕਿ ਕੋਈ ਕਾਰਵਾਈ ਪੁਲਿਸ ਵੱਲੋਂ ਪ੍ਰੋਕਲੇਮਡ ਆਫੈਂਡਰ ਵਾਲੀ ਉਹਦੇ ਨਾਲ ਨਹੀਂ ਕੀਤੀ ਗਈ ਆਪਾਂ ਸਾਰਿਆਂ ਨੇ ਸੁਣਿਆ ਉਹਦੀ ਇੰਟਰਵਿਊ ਕਹਿੰਦਾ ਮੈਂ ਤਾਂ ਡੇਰੇ ਵਿੱਚ ਆਪਦੇ ਘਰ ਰਹਿੰਦਾ ਸੀ ਰੂਟੀਨ ਵਿੱਚ ਆਪਦੀ ਜ਼ਿੰਦਗੀ ਦੇ ਜੋ ਕੰਮਕਾਰ ਸੀ ਟਰੈਵਲ ਕਰਦਾ ਸੀ ਸਾਰਾ ਕੁਝ ਕਰਦਾ ਸੀ ਟੈਲੀਫੋਨ ਵੀ ਆਵਦਾ ਨਾਰਮਲ ਨੰਬਰ ਵਰਤਦਾ ਸੀ ਮੈਨੂੰ ਨਾ ਕੋਈ ਪੁਲਿਸ ਵਾਲਾ ਬੁਲਾਉਣ ਆਇਆ ਨਾ ਮੇਰੇ ਕੋਲੇ ਕੋਈ ਸਮਨ ਆਇਆ ਨਾ ਮੈਨੂੰ ਕਿਸੇ ਇਨਵੈਸਟੀਗੇਟਿੰਗ ਏਜੰਸੀ ਨੇ ਬੁਲਾਇਆ ਕਿ ਇਹ ਇੱਕ ਹੀਨੀਅਸ ਕ੍ਰਾਈਮ ਦੇ ਵਿੱਚ ਅਕਿਊਜ਼ਡ ਬੰਦੇ ਨਾਲ ਇਹੋ ਜਿਹਾ ਵਿਵਹਾਰ ਹੁੰਦਾ ਹੈ ਸਭ ਤੋਂ ਪਹਿਲਾਂ ਪੁਲਿਸ ਬੰਦਿਆਂ ਦੇ ਫੋਨ ਟਰੇਸ ਕਰਦੀ ਏ ਤੇ ਇੱਥੇ ਤੁਸੀਂ ਵੇਖ ਲਓ ਤਾਂ ਕਹਿੰਦਾ ਮੈਂ ਆਪਦਾ ਫੋਨ ਵੀ ਆਪਦਾ ਯੂਜ਼ ਕਰਦਾ ਸੀ ਤੇ ਘਰ ਵਿੱਚ ਵੀ ਆਪਦੇ ਰਹਿੰਦਾ ਸੀ 6 ਸਾਲ ਤੋਂ ਬੰਦਾ ਪੀਓ ਹੋਵੇ ਕੀ ਸੈਕਸ਼ਨ 83 ਥੱਲੇ ਜਿਹੜੀ ਪ੍ਰਾਪਰਟੀ ਅਟੈਚਮੈਂਟ ਹੁੰਦੀ ਹੈ ਪੀਓ ਦੀ ਕੀ ਸਰਕਾਰ ਨੇ ਉਹਦੀ ਕਾਰਵਾਈ ਸ਼ੁਰੂ ਕੀਤੀ ਉਹਦੀ ਪਹਿਲੀ ਸਟੈਪ ਹੁੰਦੀ ਹੈ ਅਦਾਲਤ ਨੂੰ ਉਸ ਬੰਦੇ ਦੀ ਪ੍ਰਾਪਰਟੀ ਦੇ ਦਸਤਾਵੇਜ਼ ਪੇਸ਼ ਕਰਨੇ ਜਿਨ੍ਹਾਂ ਨੂੰ ਅਟੈਚ ਕਰਨਾ ਹੈ ਕੀ ਸਰਕਾਰ ਨੇ ਉਹ ਪਹਿਲੀ ਪੌੜੀ ਵੀ ਚੜੀ ਨਹੀਂ ਉਹ ਇਸ ਕਰਕੇ ਨਹੀਂ ਚੜੇ ਕਿ ਇੱਕ ਸੌਦੇਬਾਜ਼ੀ ਹੋਈ ਸੀ ਜਿਹੜੀ ਮੈਂ ਤੁਹਾਨੂੰ ਪਹਿਲਾਂ ਜ਼ਿਕਰ ਕੀਤਾ ਇਸ ਬੰਦੇ ਨੂੰ ਤਾਂ ਇੰਨੀ ਖੁੱਲ ਸਰਕਾਰ ਨੇ ਦੇ ਰੱਖੀ ਸੀ ਇੰਨਾ ਬੇਖੌਫ ਹੋ ਕੇ ਘੁੰਮ ਰਿਹਾ ਸੀ ਕਿ ਪਬਲਿਕ ਫੰਕਸ਼ਨਸ ਦੇ ਵਿੱਚ ਵੀ ਜਾਂਦਾ ਸੀ ਕਿੱਥੋਂ ਸਾਹਮਣੇ ਆਇਆ ਪਰ ਸਾਰਿਆਂ ਨੇ ਦੇਖਿਆ ਯੂਪੀ ਦੇ ਵਿੱਚ ਇੱਕ ਭਾਜਪਾ ਦੇ ਮਨਿਸਟਰ ਦੇ ਨਾਲ ਅਯੋਧਿਆ ਚ ਇੱਕ ਫੰਕਸ਼ਨ ਦੇ ਵਿੱਚ ਇਹਦੀ ਫੋਟੋ ਆ ਗਈ ਫੇਸਬੁੱਕ ਤੇ ਜਦੋਂ ਬੰਦੇ ਨੂੰ ਡਰ ਡੋਕਰ ਕੋਈ ਨਾ ਹੋਵੇ ਤੇ ਫਿਰ ਅਹੀਂ ਬੇਖੌਫ ਹੁੰਦਾ ਫੋਟੋ ਆਈ ਫੋਟੋ ਜਦੋਂ ਸੰਗਤ ਦੇ ਵਿੱਚ ਆਈ ਰੋਲਾ ਪਿਆ ਰੋਲਾ ਪੈਣ ਤੋਂ ਪੁਲਿਸ ਨੂੰ ਫਿਰ ਅੱਖਾਂ ਠੰਡੀਆਂ ਕਰਨ ਵਾਸਤੇ ਕੋਈ ਕਾਰਵਾਈ ਤਾਂ ਕਰਨੀ ਪੈਣੀ ਸੀ ਪੁਲਿਸ ਨੇ ਇਹਨੂੰ ਅਰੈਸਟ ਕੀਤਾ ਇੱਕ ਸਮਝੌਤੇ ਤਹਿਤ ਮੈਂ ਫਿਰ ਕਹਿੰਨਾ ਹੁਣ ਤੁਸੀਂ ਵੇਖੋ ਅਸਲੀ ਗੱਲ ਇੱਥੋਂ ਸ਼ੁਰੂ ਹੁੰਦੀ ਆ ਤੁਹਾਨੂੰ ਜਿਹੜੀ ਜਿਹੜੇ ਮੈਂ ਡਾਕੂਮੈਂਟਸ ਲੈ ਕੇ ਆਇਆ ਸਾਬਤ ਹੋਊਗੀ ਇੱਕ ਸਮਝੌਤੇ ਤਹਿਤ ਇੱਕ ਡੀਲ ਤਹਿਤ ਇੱਕ ਅਰੈਸਟ ਹੋਈ ਤੇ 5-6 ਸਾਲ ਤੋਂ ਪਗੋੜਾ ਬੰਦਾ 2 ਮਹੀਨਿਆਂ ਦੇ ਵਿੱਚ ਬੇਲ ਤੇ ਬਾਹਰ ਆ ਗਿਆ ਹੁਣ ਤੁਸੀਂ ਵੇਖੋ ਬੇਲ ਕਿਵੇਂ ਹੋਈ ਇੰਨੀ ਛੇਤੀ ਤਿੰਨ ਕੇਸਾਂ ਦੇ ਵਿੱਚ ਵੌਂਟਡ ਜਿਵੇਂ ਮੈਂ ਜ਼ਿਕਰ ਕੀਤਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸਰੂਪ ਦੀ ਚੋਰੀ ਦੇ ਵਿੱਚ ਪੋਸਟਰ ਲਾਉਣ ਦੇ ਵਿੱਚ ਤੇ ਗੁਰੂ ਸਾਹਿਬ ਦੇ ਅੰਗ ਗਲੀਆਂ ਦੇ ਵਿੱਚ ਖਿਲਾਰਨ ਦੇ ਵਿੱਚ ਇਹ ਬੰਦਾ ਮੁੱਖ ਦੋਸ਼ੀ ਹੈ ਉਹਨੂੰ ਪੁਲਿਸ ਫੜਦੀ ਹੈ ਕੇਵਲ ਇੱਕ ਐਫਆਈਆਰ ਦੇ ਵਿੱਚ ਅਰੈਸਟ ਪਾਈ ਜਾਂਦੀ ਹੈ ਆ ਮੈਂ ਕਾਗਜ਼ ਤੁਹਾਡੇ ਕੋਲੇ ਲੈ ਕੇ ਆਇਆ ਤੁਹਾਨੂੰ ਦਿਖਾਉਣਾ ਹੈ ਤਿੰਨ ਐਫਆਈਆਰ ਆ ਇੱਕੋ ਥਾਣੇ ਦੀਆਂ ਤਿੰਨ ਐਫਆਈਆਰਾਂ ਬਾਜਾਖਾਨਾਂ ਦੀਆਂ ਇੱਕ ਐਫਆਈਆਰ ਐਫਆਈਆਰ ਨੰਬਰ 63 ਉਹਦੇ ਵਿੱਚ ਉਹਦੀ ਅਰੈਸਟ ਪਾ ਦਿੱਤੀ ਜਾਂਦੀ ਹੈ ਉਹਦੇ ਚ ਉਹਦੀ ਬੇਲ ਕਰਾ ਦਿੱਤੀ ਜਾਂਦੀ ਹੈ ਦੂਜੀਆਂ ਦੋ ਜਿਹੜੀਆਂ ਐਫ ਆਈ ਆਰਸ ਐ ਉਹਦੇ ਵਿੱਚ ਬੰਦਾ ਅਰੈਸਟ ਹੀ ਨਹੀਂ ਪਾਈ ਜਾਂਦੀ ਉਹਦੀ ਉਹ ਕਸਟਡੀ ਚ ਲਿੱਤਾ ਹੀ ਨਹੀਂ ਦਿਖਾਇਆ ਜਾਂਦਾ ਉਸ ਥਾਣੇ ਚ ਉਹਨਾਂ ਐਫ ਆਈ ਆਰਸ ਦੇ ਵਿੱਚ ਤੇ ਉਹਨੂੰ ਛੱਡ ਦਿੰਦੇ ਕਦੇ ਇਹ ਗੱਲ ਸੁਣੀ ਸੀ ਆ ਮੈਂ ਤੁਹਾਡੇ ਕੋਲੇ ਲੈ ਕੇ ਆਇਆ ਉਹ ਦੂਜੀਆਂ ਦੋਨੋਂ ਐਫ ਆਈ ਆਰਸ ਐ ਜਿਹੜੀਆਂ ਉਹਨਾਂ ਦੇ ਚਲਾਨ ਦੀਆਂ ਕਾਪੀਆਂ ਐਫ ਆਈ ਆਰ ਨੰਬਰ 117 FIR ਨੰਬਰ 128 ਥਾਣਾ ਬਾਜਾਖਾਨਾ ਇੱਕ FIR ਪੋਸਟ ਲਗਾਉਣ ਦੀ ਹੈ ਇੱਕ FIR ਗੁਰੂ ਸਾਹਿਬ ਦੇ ਅੰਗ ਖਲਾਰਨ ਦੀ ਹੈ ਇਹ ਦੋਨੋਂ FIRs ਦੇ ਚਲਾਨ ਦੀਆਂ ਕਾਪੀਆਂ ਤੇ ਕੀ ਲਿਖਿਆ ਹੈ ਇਹਦੇ ਵਿੱਚ ਤੁਸੀਂ ਵੇਖੋ ਪ੍ਰਦੀਪ ਕਲੇਰ ਬਾਬਤ ਦੋਸ਼ੀ ਜਿਹੜੇ ਹਜੇ ਤੱਕ ਫੜੇ ਨਹੀਂ ਗਏ ਹਰਸ਼ ਧੂਰੀ ਪ੍ਰਦੀਪ ਕਲੇਰ ਤੇ ਸੰਦੀਪ ਬਰੇਟਾ ਥੱਲੇ ਕੀ ਲਿਖਿਆ ਇਹਨਾਂ ਦੇ ਉਕਤ ਦੋਸ਼ੀਆਂ ਪੀਓ ਕਰਾਰ ਦਿੱਤੇ ਜਾ ਚੁੱਕੇ ਹਨ ਇਹ ਤਿੰਨੋਂ ਦੋਸ਼ੀ ਪੀਓ ਕਰਾਰ ਦੇ ਦਿੱਤੇ ਗਏ ਹਨ ਇਹ ਚਲਾਨ ਦੇ ਉੱਤੇ ਲਿਖਿਆ ਤੇ ਜਿਹੜਾ ਬੰਦਾ ਪੀਓ ਤੁਹਾਡੇ ਥਾਣੇ ਦੇ ਵਿੱਚ ਬੋਲਦਾ ਹੈ ਉਹ ਬੰਦਾ ਫੜਿਆ ਜਾਂਦਾ ਤੁਸੀਂ ਉਹਨੂੰ ਫੇਰ ਛੱਡ ਦਿੰਦੇ ਹੋ ਉਸ ਐਫ ਆਈ ਆਰ ਚ ਉਹਦੀ ਅਰੈਸਟ ਨਹੀਂ ਪਾਉਂਦੇ 117 ਨੰਬਰ ਐਫ ਆਈ ਆਰ ਚ ਵੇਖ ਲਓ ਦੋਸ਼ੀ ਜਿਹੜੇ ਫੜੇ ਨਹੀਂ ਗਏ ਹਰਸ਼ ਧੂਰੀ ਸੰਦੀਪ ਬਰੇਟਾ ਪ੍ਰਦੀਪ ਕਲੇਰ ਪ੍ਰਦੀਪ ਕਲੇਰ ਦਾ ਮੈਂ ਪੂਰਾ ਹੀ ਪੜ ਦਿੰਨਾ ਪੁੱਤਰ ਚਾਂਦੀराम ਕਲੇਰ ਵਾਸੀ ਕਲਾਇਤ ਜ਼ਿਲ੍ਹਾ ਕੈਥਲ ਹਰਿਆਣਾ ਹਾਲ ਵਾਸੀ ਐਮ ਐਸ ਜੀ ਕੰਪਲੈਕਸ ਨਿਊ ਡੇਰਾ ਸੱਚਾ ਸੌਦਾ ਸਿਰਸਾ ਇਹਨਾਂ ਦੇ ਥੱਲੇ ਕੀ ਲਿਖਿਆ ਗ੍ਰਿਫਤਾਰੀ ਬਾਕੀ ਆ ਚਲਾਨ ਦੀਆਂ ਕਾਪੀਆਂ ਗ੍ਰਿਫਤਾਰੀ ਬਾਕੀ ਜਦੋਂ ਬੰਦਾ ਪੀਓ ਡਿਕਲੇਅਰ ਹੋਇਆ ਹੋਇਆ ਇਹ ਤੁਹਾਨੂੰ ਦੁਨੀਆ ਦੇ ਵਿੱਚ ਇਹਦੀ ਕਦੇ ਦੂਸਰੀ ਆਧਾਰਨ ਨਹੀਂ ਮਿਲਨੀ ਸਰਕਾਰ ਵੱਲੋਂ ਕਿਸ ਹੱਦ ਤੱਕ ਮਦਦ ਕੀਤੀ ਜਾਂਦੀ ਹੈ ਤੁਸੀਂ ਦੇਖ ਲਓ ਕਿੰਨੀ ਬਲੇਟੈਂਟਲੀ ਮਦਦ ਕੀਤੀ ਗਈ ਹੈ ਇਹਦੀ ਇਸ ਬੰਦੇ ਤੇ ਤਿੰਨ ਐਫ ਆਈ ਆਰ ਹਨ ਬੰਦੇ ਦੇ ਤਿੰਨ ਐਫ ਆਈ ਆਰ ਹੋਣ ਪੀਓ ਡਿਕਲੇਅਰ ਹੋਇਆ ਹੋਵੇ ਤਿੰਨੋਂ ਐਫ ਆਈ ਆਰਸ ਇੱਕੋ ਥਾਣੇ ਦੀਆਂ ਹੋਣ ਇੱਕੋ ਇਨਵੈਸਟੀਗੇਸ਼ਨ ਟੀਮ ਹੋਵੇ ਤਿੰਨੋਂ ਐਫ ਆਈ ਆਰਸ ਦੀ ਇੱਕੋ ਐਸ ਆਈ ਟੀ ਹੋਵੇ ਉਹ ਬੰਦਾ ਫੜਿਆ ਜਾਵੇ ਤੇ ਤੁਸੀਂ ਇੱਕ ਦੇ ਵਿੱਚ ਅਰੈਸਟ ਪਾ ਦਿਓ ਦੂਜੇ ਦੋ ਦੇ ਵਿੱਚ ਅਰੈਸਟ ਨਾ ਪਾਉ ਉਹਨੂੰ ਛੱਡਦੇ ਹੋ ਫਿਰ ਇਦੋਂ ਵੱਡੀ ਮਦਦ ਕੀ ਹੋ ਸਕਦੀ ਹੈ ਇਹ ਕਿਉਂ ਛੱਡਿਆ ਗਿਆ ਮੈਂ ਇਹ ਵੀ ਤੁਹਾਨੂੰ ਦੱਸ ਦਿੰਦਾ ਇਹ ਇਸ ਕਰਕੇ ਛੱਡਿਆ ਗਿਆ ਕਿ ਆ ਦੋ ਐਫ ਆਈ ਆਰਾਂ ਤੇਰੇ ਤੇ ਪੈਂਡਿੰਗ ਹੈ ਜੇ ਸਾਡੇ ਮੁਤਾਬਕ ਨਾ ਚੱਲਿਆ ਬਾਹਰ ਜਾ ਕੇ ਜੋ ਅਸੀਂ ਚਾਹਣੇ ਆ ਬੁਲਾਉਣਾ ਡੀਲ ਦੇ ਤਹਿਤ ਨਾ ਬੋਲਿਆ ਫਿਰ ਇਹਨਾਂ ਦੇ ਵਿੱਚ ਵੀ ਅਰੈਸਟ ਪਾਉ ਪਾਉਗੀ ਤੇ ਅੰਦਰ ਜਾਏਗਾ ਤੁਸੀਂ ਵੇਖੋ ਮੈਂ ਪਹਿਲਾਂ ਤਾਂ ਐਸਆਈਟੀ ਦੇ ਇਹਨਾਂ ਅਫਸਰ ਸਹਿਬਾਨਾਂ ਨੂੰ ਪੁੱਛਣਾ ਚਾਹਣਾ ਹੈ ਬੜੇ ਤਜਰਬੇਕਾਰ ਅਫਸਰ ਹੈ 30 30 ਸਾਲ ਮੈਨੂੰ ਲੱਗਦਾ ਇਹਨਾਂ ਦੀ ਸਰਵਿਸ ਹੋ ਗਈ ਹੋਣੀ ਹੈ ਮੈਨੂੰ ਆਪਦੀ ਸਰਵਿਸ 'ਚੋਂ ਇੰਟਾਇਰ ਸਰਵਿਸ 'ਚੋਂ ਇੱਕ ਐਗਜ਼ਾਮਪਲ ਇੱਕ ਉਦਾਹਰਨ ਦੇ ਦੇਣ ਇਹੋ ਜੀ ਸਿਮਿਲਰ ਕੇਸ ਸੀ ਜਿੱਥੇ ਇੱਕ ਬੰਦੇ ਤੇ ਇੱਕ ਤੋਂ ਵੱਧ ਐਫਆਈਆਰਸ ਹੋਣ ਔਰੈਸਟ ਕੀਤਾ ਗਿਆ ਹੋਵੇ ਤੇ ਇੱਕ ਰੈਸ ਇੱਕ ਐਫਆਈਆਰ 'ਚ ਰੈਸਟ ਪਾ ਦਿਓ ਤੇ ਦੂਜੀਆਂ ਦੇ ਵਿੱਚ ਰੈਸਟ ਨਾ ਪਾਉ ਉਹਨੂੰ ਛੱਡ ਦਿਓ ਸਿੰਗਲ ਤੁਸੀਂ ਆਪਦੇ ਸਾਰੇ ਕੈਰੀਅਰ ਦੀ ਇੱਕ ਐਗਜ਼ਾਮਪਲ ਦੇ ਦਿਓ ਮੈਨੂੰ ਇੱਕ ਵੀ ਐਗਜ਼ਾਮਪਲ ਦੇ ਦੇਣ ਛੱਟੋ ਇਹਨਾਂ ਦੇ ਕੈਰੀਅਰ ਤੋਂ ਮੈਂ ਤਾਂ ਕਹਿੰਦਾ ਹਿੰਦੂਸਤਾਨ ਦੇ ਵਿੱਚੋਂ ਜਦੋਂ ਦਾ ਆਜ਼ਾਦ ਹੋਇਆ ਹਿੰਦੂਸਤਾਨ ਇੱਕ ਉਦਾਹਰਣ ਐਸਆਈਟੀ ਵਾਲੇ ਕੱਢ ਕੇ ਲਿਆ ਕੇ ਦਿਖਾ ਦੇਣ ਜਿੱਥੇ ਇੱਕ ਬੰਦੇ ਤੇ ਮਲਟੀਪਲ ਐਫਆਈਆਰਸ ਹੋਣ ਤੇ ਅਰੈਸਟ ਹੋਣ ਤੋਂ ਬਾਅਦ ਇੱਕੋ ਥਾਣੇ ਦੀਆਂ ਐਫਆਈਆਰ ਜ਼ੋਨ ਇੱਕੋ ਇਨਵੈਸਟੀਗੇਸ਼ਨ ਟੀਮ ਹੋਵੇ ਅਰੈਸਟ ਹੋਣ ਤੋਂ ਬਾਅਦ ਉਹ ਬੰਦਾ ਛੱਡ ਦਿੱਤਾ ਜਾਵੇ ਕੇਵਲ ਇੱਕ ਐਫਆਈਆਰ 'ਚ ਅਰੈਸਟ ਪਾ ਕੇ ਤੁਸੀਂ ਬਾਕੀਆਂ ਦੇ ਵਿੱਚ ਉਹਨੂੰ ਸੁਰਖਰੂ ਕਰਕੇ ਜਾਓ ਕਿ ਉਹ ਜਾ ਭੱਜ ਜਾ ਭਾਈ ਜੋ ਚਾਹਣਾ ਹੈ ਜੋ ਅਸੀਂ ਚਾਹਾਂਗੇ ਤੂੰ ਕਰ ਮੈਂ ਉਹਨਾਂ ਨੂੰ ਇਹ ਵੀ ਪੁੱਛਣਾ ਚਾਹਣਾ ਹੈ ਇਹ ਕਿਹਦੇ ਹੁਕਮਾਂ 'ਤੇ ਕੀਤਾ ਗਿਆ ਕਿਹਦੇ ਆਰਡਰ ਸੀ ਪੰਜਾਬ ਪੁਲਿਸ ਹੈ ਹੋਮ ਮਿਨਿਸਟਰ ਭਗਵੰਤ ਮਾਨ ਹੈ ਮੁੱਖ ਮੰਤਰੀ ਭਗਵੰਤ ਮਾਨ ਭਗਵੰਤ ਮਾਨ ਵੀ ਇਸ ਗੱਲ ਦਾ ਜਵਾਬ ਦੇਵੇ ਕਿ ਇਹ ਬੰਦਾ ਫੜ ਕੇ ਕਿਵੇਂ ਛੱਡਿਆ ਗਿਆ ਪੰਜਾਬ ਦੀ ਪੁਲਿਸ ਵੱਲੋਂ ਅੱਜ ਤੁਸੀਂ ਵੇਖੋ ਗੁਰੂ ਸਾਹਿਬ ਦੇ ਅੰਗ ਖਿਲਾਰਣ ਦਾ ਜਿਹੜਾ ਦੋਸ਼ੀ ਪੀਓ ਡਿਕਲੇਅਰ ਹੋਵੇ ਕਿ ਸ਼ਰਿਆਮ ਸਰਕਾਰ ਦੀ ਪੜਾਈ ਹੋਈ ਸਕ੍ਰਿਪਟ ਦੇ ਮੁਤਾਬਕ ਇੰਟਰਵਿਊ ਆ ਦੇ ਰਿਹਾ ਹੈ ਇਦੂ ਸ਼ਰਮ ਦੀ ਗੱਲ ਨੱਕ ਡਬੋ ਕੇ ਮਰ ਜਾਣਾ ਚਾਹੀਦਾ ਲਾਅ ਐਂਫੋਰਸਮੈਂਟ ਏਜੰਸੀਜ਼ ਦੇ ਅਫਸਰਾਂ ਨੂੰ ਕਿ ਇੰਨਾ ਬੇੜਾ ਕਰਕ ਹੋ ਗਿਆ ਗੁਰੂ ਸਾਹਿਬ ਦੇ ਅੰਗ ਖਿਲਾਰੇ ਇਸ ਬੰਦੇ ਨੇ ਪੁਲਿਸ ਦੇ ਮੁਤਾਬਕ ਰਿਕਾਰਡ ਦੇ ਮੁਤਾਬਕ ਮੁੱਖ ਦੋਸ਼ੀ ਰਿਕਾਰਡ ਦੇ ਮੁਤਾਬਕ ਪ੍ਰੋਕਲੇਮਡ ਆਫੈਂਡਰ ਤੁਸੀਂ ਉਹਨੂੰ ਛੱਡ ਦਿਓ ਅੱਜ ਉਹ ਟੈਲੀਵਿਜ਼ਨ ਚੈਨਲਾਂ ਤੇ ਬਹਿ ਕੇ ਇੰਟਰਵਿਊ ਦਿੰਦਾ ਕਿ ਤੁਹਾਨੂੰ ਸ਼ਰਮ ਨਹੀਂ ਆਉਂਦੀ ਕਿ ਤੁਹਾਡੀ ਪੁਲਿਸਿੰਗ ਕਿੱਥੇ ਜਾ ਰਹੀ ਹੈ ਕੀ ਭਗਵੰਤ ਮਾਨ ਨੂੰ ਸ਼ਰਮ ਨਹੀਂ ਕਿ ਮੈਂ ਹੋਮ ਮਿਨਿਸਟਰ ਐ ਕੀ ਹੋ ਰਿਹਾ ਇਹ ਪਹਿਲੇ ਧਾਰਨ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਪ੍ਰੋਟੈਕਸ਼ਨ ਦੀ ਤੇ ਕਾਂਗਰਸ ਦੀ ਸਰਕਾਰ ਦੀ ਕਿਉਂਕਿ 3 ਸਾਲ ਕਾਂਗਰਸ ਦੀ ਸਰਕਾਰ ਰਹੀ ਐ ਤੇ 3 ਸਾਲ ਹੁਣ ਇਹਨਾਂ ਨੂੰ ਹੋ ਗਏ ਸੋ ਦੋਨੋਂ ਸਰਕਾਰਾਂ ਦੋਸ਼ੀ ਐ ਇਹਦੇ 'ਚ ਕੈਪਟਨ ਅਮਰਿੰਦਰ ਸਿੰਘ ਵੀ ਮੁੱਖ ਮੰਤਰੀ ਸੀ ਚੰਨੀ ਵੀ ਮੁੱਖ ਮੰਤਰੀ ਰਿਹਾ ਤੇ ਸੁਖੀ ਰੰਧਾਵਾ ਵੀ ਉਸ ਵੇਲੇ ਹੋਮ ਮਿਨਿਸਟਰ ਸੀ ਤਾਂ ਕੋਈ ਵੀ ਇਸ ਤੋਂ ਗੱਲ ਤੋਂ ਬਚ ਨਹੀਂ ਸਕਦਾ ਦੂਜੀ ਜਿਹੜੀ ਮੈਂ ਆਧਾਰਨ ਤੁਹਾਡੇ ਸਾਹਮਣੇ ਰੱਖਣੀ ਚਾਹਣਾ ਉਹ ਹੈ ਜੀ ਪ੍ਰਦੀਪ ਕਲੇਰ ਨੂੰ ਸਰਕਾਰ ਦੀ ਕਿੰਨੀ ਪੇਟਰਨੇਜ ਹੈ ਕਿੰਨੀ ਸ਼ਰਨ ਹੈ ਇਹ ਤੁਹਾਡੇ ਸਾਹਮਣੇ ਰੱਖੀ ਹੁਣ ਮੈਂ ਆਉਣਾ ਹਨੀਪ੍ਰੀਤ ਨੂੰ ਕਿਵੇਂ ਸਰਕਾਰ ਪ੍ਰੋਟੈਕਟ ਕਰ ਰਹੀ ਹੈ ਇਹਦੇ ਵੀ ਦਸਤਾਵੇਜ਼ ਲੈ ਕੇ ਆਇਆ ਤੁਸੀਂ ਵੇਖੋ ਜਿਹਨੂੰ ਇਹ ਸੱਚ ਪੁੱਤਰ ਕਹਿ ਰਿਹਾ ਹੈ ਜਿਵੇਂ ਮੈਂ ਜ਼ਿਕਰ ਕੀਤਾ ਜਿਹਨੂੰ ਰਾਜਾ ਹਰੀਸ਼ਚੰਦਰ ਹੀ ਬਣਾਤਾ ਇਹਨਾਂ ਨੇ ਪ੍ਰਦੀਪ ਕਲੇਰ ਅਰੈਸਟ ਹੋਣ ਤੋਂ ਬਾਅਦ ਪੁਲਿਸ ਕੋਲੇ ਬਿਆਨ ਦਿੰਦਾ ਪਹਿਲਾਂ ਫਿਰ 164 ਦੇ ਥੱਲੇ ਜੱਜ ਕੋਲੇ ਮੈਜਿਸਟਰੇਟ ਕੋਲੇ ਕੋਰਟ ਚ ਪੇਸ਼ ਹੋ ਕੇ ਆਪ ਦੇ ਹੱਥ ਨਾਲ ਲਿਖ ਕੇ ਬਿਆਨ ਦਿੰਦਾ ਜੋ ਪ੍ਰੋਸੀਜਰ ਹੈ ਹੈਂਡ ਰਿਟਨ ਉਹਨਾਂ ਬਿਆਨਾਂ ਦੇ ਵਿੱਚ ਰੈਲੇਵੈਂਟ ਪੋਰਸ਼ਨ ਮੈਂ ਤੁਹਾਨੂੰ ਪੜ੍ਹ ਦਿੰਦਾ जो हनीप्रीत बारे कह हिंदी च लिखे ने मैं इस करके हिंदी च पढ़ रहे मोहिन्द्र पाल ने बाबा के ध्यान में लाया कि बुर्ज जवाहर सिंह वाला में हरिंदर सिंह मांझी एक धर्म प्रचारक ने कथा की और उससे प्रेरित होकर कुछ लोगों ने बाबा जो बाबा को मानते थे उनके प्रेमी थे उन्होंने लाकेट जिसमें जिस बाबा की फोटो थी उनको जमीन पर फेंक के रोल दिया ये सुनते ही सुनो ये सुनते ही हनीप्रीत गुस्से में आ गई और बोली ये लॉकेट जब फेंका तो आपने कुछ क्यों नहीं किया फिर बाबा राम रहीम और हनीप्रीत बोले ईंट का जवाब पत्थर से दो तब राकेश और बिट्टू बोले कि वो तो प्रचारक है और सिखों की निशानी तो गुरु ग्रंथ है इस पर हनीप्रीत बोली तो फिर गुरु ग्रंथ को ऐसे ही पैरों में रोलो ਫਿਰ ਬਾਬਾ ਰਾਮ ਰਹੀਮ ਬੋਲੇ ਕਿ ਜੋ ਹਨੀਪ੍ਰੀਤ ਕਹਿ ਰਹੀ ਹੈ ਉਸੇ ਜਲਦ ਸੇ ਜਲਦ ਕਰੋ ਇਹ ਬਿਆਨ 164 ਦੇ ਥੱਲੇ ਪ੍ਰਦੀਪ ਕਲੇਰ ਨੇ ਜੱਜ ਦੇ ਸਾਹਮਣੇ ਦਿੱਤੇ ਜਿਦੇ ਚ ਜੱਜ ਸਾਹਿਬ ਨੇ ਬਿਆਨਾਂ ਦੇ ਥੱਲੇ ਜੱਜ ਸਾਹਿਬ ਨੇ ਵੀ ਆਪ ਦੇ ਹੱਥਾਂ ਨਾਲ ਲਿਖਿਆ ਦਾ ਅਬਵ ਸਟੇਟਮੈਂਟ ਵਾਸ ਰਿਕਾਰਡਡ ਬਾਈ ਅੰਡਰਸਾਈਨਡ ਇਨ ਹਿਸ ਓਨ ਹੈਂਡਰਾਈਟਿੰਗ ਕੰਪਲੀਟ ਕਰੈਕਟ ਡਿਪੋਜ਼ੀਸ਼ਨ ਇਟ ਅਪੀਅਰਸ ਹੀ ਹੈਜ਼ ਗਿਵਨ ਦ ਸਟੇਟਮੈਂਟ ਵੋਲੰਟਰੀਲੀ ਆਫ ਦੀ ਮਰਜ਼ੀ ਨਾਲ ਸਟੇਟਮੈਂਟ ਦਿੱਤੀ ਹੈ ਵਿਦਆਊਟ ਐਨੀ ਪ੍ਰੈਸ਼ਰ ਐਟਸੈਟਰਾ ਹੀ ਹੈਜ਼ ਬੀਨ ਇਨਫੋਰਮਡ ਥੈਟ ਦ ਸਟੇਟਮੈਂਟ ਕੈਨ ਬੀ ਯੂਜ਼ਡ ਅਗੇਂਸਟ ਹਿਮ ਸੋ ਇਹ ਜੱਜ ਸਾਹਿਬ ਲਿਖਦੇ ਆ ਕਿ ਆਫ ਦੀ ਮਰਜ਼ੀ ਨਾਲ ਦਿੱਤੀ ਸਟੇਟਮੈਂਟ ਵਿਦਆਊਟ ਐਨੀ ਪ੍ਰੈਸ਼ਰ ਦਿੱਤੀ ਸਟੇਟਮੈਂਟ ਹੁਣ ਇਹ ਸਟੇਟਮੈਂਟ ਇਹ ਸਟੇਟਮੈਂਟ ਦਿੱਤੀ ਵੀ ਹੈ ਜੀ 24 ਫਰਵਰੀ ਦੀ ਅੱਜ ਆਪਾਂ ਤਕਰੀਬਨ ਮੈਨੂੰ ਲੱਗਦਾ ਅਗਸਤ ਦੇ ਮਹੀਨੇ ਚ ਆ ਗਏ तकरीबन ਕਿ 2 ਅਗਸਤ ਹੋ ਗਈ ਜੀ ਅੱਜ অলਮੋਸਟ 6 ਮਹੀਨੇ ਹੋ ਗਏ ਸਟੇਟਮੈਂਟ ਨੂੰ 164 ਦੀ ਸਟੇਟਮੈਂਟ ਉਹਨੇ ਕੋਰਟ ਦੇ ਵਿੱਚ ਦਿੱਤੀ ਹੈ ਤੇ ਅੱਜ ਤੱਕ ਪੰਜਾਬ ਪੁਲਿਸ ਨੇ ਹਣੀਪ੍ਰੀਤ ਨੋਮੀਨੇਟ ਕਰਕੇ ਅਰੈਸਟ ਕਿਉਂ ਨਹੀਂ ਕੀਤੀ ਜੀ ਇਹ ਸਟੇਟਮੈਂਟ ਤੇ ਫਿਰ ਕੀ ਇਹ ਸਟੇਟਮੈਂਟ ਪੰਜਾਬ ਪੁਲਿਸ ਕੋਲੇ ਵੀ ਹੈ ਪੰਜਾਬ ਪੁਲਿਸ ਨੇ ਕੀ ਐਕਸ਼ਨ ਲਿੱਤਾ ਹੈ ਦੀ ਸਟੇਟਮੈਂਟ ਤੇ ਹੁਣ ਤੱਕ ਤਾਂ 6 ਮਹੀਨਿਆਂ ਚ ਤਾਂ ਹਣੀਪ੍ਰੀਤ ਰੈਸਟ ਹੋਣੀ ਚਾਹੀਦੀ ਸੀ ਅਰੇਸਟ ਛੱਡੋ ਸੰਮਨ ਵੀ ਨਹੀਂ ਹੋਈ ਨਾਮਿਨੇਟ ਵੀ ਨਹੀਂ ਹੋਈ ਉਹ ਤਾਂ ਮਹਾਰਾਣੀ ਬਣ ਕੇ ਉੱਥੇ ਡੇਰੇ ਦਾ ਕੰਮਕਾਜ ਚਲਾ ਰਹੀ ਆ ਹਰਿਆਣਾ ਦੇ ਵਿੱਚ ਤੇ ਫਿਰ ਭਗਵੰਤ ਮਾਨ ਇਸ ਗੱਲ ਦਾ ਜਵਾਬ ਦੇਵੇ ਕਿ 6 ਮਹੀਨੇ ਦੀ ਜਿਹੜੀ ਸਟੇਟਮੈਂਟ ਦਿੱਤੀ ਹੋਈ ਹੈ ਉਹਦੇ ਤੇ ਪੰਜਾਬ ਪੁਲਿਸ ਨੇ ਕੀ ਐਕਸ਼ਨ ਲਿੱਤਾ ਕੀ ਇਹ ਹਰਿਆਣਾ ਦੀਆਂ ਚੋਣਾਂ ਦਾ ਤੇ ਪੰਜਾਬ ਦੀ ਬਾਈ ਇਲੈਕਸ਼ਨਸ ਦਾ ਸੌਦਾ ਹੋਇਆ ਕਿਉਂਕਿ ਹੁਣ ਮਹਾਰਾਣੀ ਤਾਂ ਹਨੀਪ੍ਰੀਤ ਹੈ ਕੀ ਅਸੀਂ ਹਣੀਪ੍ਰੀਤ ਨੂੰ ਨਹੀਂ ਬੁਲਾਵਾਂਗੇ ਅਸੀਂ ਹਣੀਪ੍ਰੀਤ ਨੂੰ ਹੱਥ ਨਹੀਂ ਲਾਵਾਂਗੇ ਤੇ ਤੁਸੀਂ ਜੀ ਇਲੈਕਸ਼ਨਾਂ 'ਚ ਸਾਡੀ ਮਦਦ ਕਰੋਗੇ ਮੈਂ ਤਾਂ ਸਭ ਨੂੰ ਪੁੱਛਣਾ ਚਾਹਣਾ ਹੈ ਜਿਨਨੇ ਇਹਦੀ ਇੰਟਰਵਿਊ ਦੇਖ ਕੇ ਤੇ ਸਟੇਟਮੈਂਟਾਂ ਦੇ ਰਹੇ ਸੀ ਕਿ ਜਵਾਬ ਦੇਣ ਦੀ ਸ਼ਰੋਬਨੀ ਅਕਾਲੀ ਦਲ ਵਾਲੇ ਚਾਹੇ ਉਹ ਆਮ ਆਦਮੀ ਪਾਰਟੀ ਸੀ ਚਾਹੇ ਕਾਂਗਰਸ ਪਾਰਟੀ ਸੀ ਚਾਹੇ ਉਹ 나ਗਪੁਰ ਆਲਾ ਅਕਾਲੀ ਦਲ ਸੀ ਕੋਈ ਵੀ ਸੀ ਉਹ ਤਾਂ ਟੈਲੀਵਿਜ਼ਨ ਤੇ ਬੈ ਕੇ ਇੱਕ ਸਟੇਟਮੈਂਟ ਦਿੱਤੀ ਸੀ ਇਹ ਤਾਂ 164 ਤੇ ਬਿਆਨ ਹੈ ਕੋਰਟ ਦੇ ਵਿੱਚ ਤੇ ਹੁਣ ਇਹਦੇ ਤੇ ਕੀ ਸਵਾਲ ਕਰੋਗੇ ਤੁਸੀਂ ਭਗਵੰਤ ਮਾਨ ਨੂੰ ਇਹ ਦੂਜੀ ਵੱਡੀ ਉਦਾਹਰਨ ਤੁਹਾਡੇ ਸਾਹਮਣੇ ਰੱਖੀ ਹੁਣ ਤੀਜੀ ਉਦਾਹਰਨ ਤੁਸੀਂ ਦੇਖੋ ਤੀਜੀ ਆ ਗਿਆ ਰਾਮ ਰਹੀਮ ਤੇ ਹੁਣ ਮੈਂ ਪਿਛਲੇ ਦਿਨੀ ਕਈ ਖਬਰਾਂ ਲੱਗੀਆਂ ਕਿ ਰਾਮ ਰਹੀਮ ਦੀ ਪ੍ਰੋਸੀਕਿਊਸ਼ਨ ਜਿਹੜੀ 295A ਦੇ ਥੱਲੇ ਉਹ ਸਰਕਾਰ ਸੈਂਕਸ਼ਨ ਨਹੀਂ ਦੇ ਰਹੀ ਕੋਈ ਵੀ ਮਲਜ਼ਮ ਜਿਹਦੇ ਤੇ 295 ਐ ਦਾ ਮੁਕੱਦਮਾ ਹੋਵੇ ਉਹਨੂੰ ਉਹਦੀ ਪ੍ਰੋਸੀਕਿਊਸ਼ਨ ਆਸਤੇ ਸੈਂਕਸ਼ਨ ਹੋਮ ਡਿਪਾਰਟਮੈਂਟ ਦਿੰਦਾ ਮੈਂ ਇਹ ਚੀਜ਼ ਅੱਜ ਡਾਕੂਮੈਂਟਸ ਲੈ ਕੇ ਆਇਆ ਜਿਹੜੀ ਗੱਲ ਕੀਤੀ ਜਾ ਰਹੀ ਹੈ ਕਿ ਸੈਂਕਸ਼ਨ ਨਹੀਂ ਦਿੱਤੀ ਗਈ ਬਾਬੇ ਨੂੰ ਤੇ ਜਦੋਂ ਮੁੱਖ ਮੰਤਰੀ ਨੂੰ ਪੁੱਛਿਆ ਗਿਆ ਕਿ ਭਾਈ ਬਾਬੇ ਨੂੰ ਸੈਂਕਸ਼ਨ ਨਹੀਂ ਦਿੱਤੀ ਸੈਂਕਸ਼ਨ ਦੀ ਚਿੱਠੀ ਆਈ ਵੀ ਐ ਮੁੱਖ ਮੰਤਰੀ ਸਾਹਿਬ ਦੀ ਸਟੇਟਮੈਂਟ ਤਾਂ ਤੁਸੀਂ ਸਭ ਨੇ ਸੁਣੀ ਐ ਆ ਸੁਣ ਲਓ ਅ ਨਹੀਂ ਸਾਡੇ ਇਹਦੇ ਨਾਲ ਕੁਝ ਬੰਦੇ ਨਹੀਂ ਤੇ ਉਹ ਪੁਰਾਣਾ ਕੇਸ ਚੱਲ ਰਿਹਾ ਹੈ ਨਹੀਂ ਨਹੀਂ ਸਾਡੇ ਵੱਲੋਂ ਕੋਈ ਇਸ ਤਰ੍ਹਾਂ ਦੇ ਮਾਮਲੇ ਕੋਤਾ ਜੀ ਟੋ ਵਾਰ ਤੋਂ ਬਦਲਦੇ ਹਨ ਉਹਦਾ ਮੁੰਡਾ ਇਲੈਕਸ਼ਨ ਲੜ ਰਿਹਾ ਜੀ ਚਲੋ ਵੇਖੋ ਪੁਰਾਣਾ ਕੇਸ ਐ ਸਾਡੇ ਵੱਲੋਂ ਕੋਈ ਨਹੀਂ ਜੀ ਰੋਕਿਆ ਗਿਆ ਪਿਛਲਾ ਕੇਸ ਹੈ ਹੁਣ ਮੈਂ ਤੁਹਾਡੇ ਸਾਹਮਣੇ ਇਹਦਾ ਚਿੱਠਾ ਰੱਖਾਂ ਪਹਿਲਾਂ ਇੱਕ ਤੁਹਾਨੂੰ ਕਲੀਅਰ ਕਰ ਦਿਆਂ ਕਿ ਦੇਖੋ ਮੈਂ ਫੇਰ ਉਸ ਗੱਲ ਤੇ ਆਉਣਾ ਕਿ ਕਿੱਦੇ ਨੰਗੇ ਚਿੱਟੇ ਹੋ ਕੇ ਮਦਦ ਕਰ ਰਹੇ ਨਹੀਂ ਤਾਂ ਇਹ ਗੱਲ ਕਹਿ ਸਕਦੇ ਸੀ ਕਿ ਫਾਈਲ ਜੀ ਕਿਸੇ ਅਫਸਰ ਨੇ ਹੀ ਦੱਬ ਕੇ ਰੱਖ ਲਈ ਸਾਡੇ ਕੋਲੇ ਤਾਂ ਪਹੁੰਚੀ ਹੀ ਨਹੀਂ ਸਾਡੇ ਤਾਂ ਧਿਆਨ 'ਚ ਹੀ ਨਹੀਂ ਆਈ ਜੀ ਇਹ ਤਾਂ ਅਸੀਂ ਉਦੋਂ ਹੀ ਦੇ ਦੇਣੀ ਸੀ ਆ ਜਿਹੜੇ ਬਾਕੀ ਦੇ ਦੋਸ਼ੀ ਆ ਉਹਨਾਂ ਕੇਸਾਂ 'ਚ ਉਹਨਾਂ ਦੀ ਸੈਂਕਸ਼ਨ ਪੰਜਾਬ ਸਰਕਾਰ ਵੱਲੋਂ ਦਿੱਤੀ ਜਾ ਚੁੱਕੀ ਹੈ। ਕੱਲੇ ਰਾਮ ਰਹੀਮ ਦੀ ਸੈਂਕਸ਼ਨ ਪੰਜਾਬ ਸਰਕਾਰ ਨੇ ਨਹੀਂ ਦਿੱਤੀ। ਕਿਉਂ? ਆ ਮੈਂ ਸੈਂਕਸ਼ਨ ਦੀ ਚਿੱਠੀ ਲੈ ਕੇ ਆਇਆ ਉਹਨਾਂ ਦੀ। ਗ੍ਰਹਿ ਮਾਮਲੇ ਅਤੇ ਨਿਆਂ ਵਿਭਾਗ ਗ੍ਰਹਿ ਸ਼ਾਖਾ 6 ਮਨਜ਼ੂਰੀ ਪੰਜਾਬ ਸਰਕਾਰ ਮੁਕੱਦਮਾ ਨੰਬਰ ਫਲਾ ਫਲਾ ਉਹਦੇ ਵਿੱਚ ਉਹ ਬੰਦਿਆਂ ਦੇ ਸਬਦ ਦੇ ਨਾਂ ਲਿਖ ਕੇ ਕਿਉਂਕਿ ਉਹ ਛੋਟੀ ਮੱਛੀ ਹੈ ਸਬਦ ਦੇ ਨਾਂ ਲਿਖ ਕੇ ਸ਼ਕਤੀ ਸਿੰਘ ਸੰਨੀ ਬਲਜੀਤ ਸਿੰਘ ਰਣਜੀਤ ਸਿੰਘ ਪੁੱਤਰ ਮੋਹਰ ਸਿੰਘ ਫਲਾਨਾ ਫਲਾਨਾ ਸਬਦ ਦੇ ਲਿਖ ਕੇ ਧਾਰਾ 295 ए ਅਤੇ 153 ए आईपीसी ਤਹਿਤ ਮੁਕੱਦਮਾ ਚਲਾਉਣ ਦੀ ਸਮਾਇਤ ਮਨਜ਼ੂਰੀ ਦਿੰਦਾ ਹਾਂ ਤਾਂ ਜੋ ਯੋਗ ਅਧਿਕਾਰਾਂ ਵਾਲੀ ਅਦਾਲਤ ਦੋਸ਼ੀਾਨ ਉਕਤਾਨ ਵਿਰੁੱਧ ਸਮਾਇਤ ਕਰ ਸਕੇ ਸਾਈਨ ਹੈ ਜੀ ਅਨੁਰਾਗ ਅਗਰਵਾਲ ਵਧੀਕ ਮੁਖ ਸਕੱਤਰ ਆਈਏਐਸ ਗ੍ਰਹਿ ਮਾਮਲੇ ਆਹ ਸੈਂਕਸ਼ਨ ਬਾਕੀ ਬੰਦਿਆਂ ਦੀ ਕਿਵੇਂ ਆ ਗਈ ਫਿਰ ਜੇ ਬਾਬੇ ਰਾਮ ਰਹੀਮ ਦੀ ਨਹੀਂ ਦਿੱਤੀ ਤੁਸੀਂ ਆਹ ਹੋਮ ਡਿਪਾਰਟਮੈਂਟ ਦੀ ਸੈਂਕਸ਼ਨ ਕੱਲੇ ਰਾਮ ਰਹੀਮ ਦੀ ਸੈਂਕਸ਼ਨ ਰੋਕੀ ਵੀ ਵੇਖੋ ਫਿਰ ਚਿੱਠੀਆਂ ਐਸਆਈਟੀ ਲਿਖ ਰਹੀ ਹੈ ਵਾਰੀ-ਵਾਰੀ ਸਰਕਾਰ ਨੂੰ ਆਇ ਇੱਕ ਚਿੱਠੀ ਹੈ 14171 ਚਿੱਠੀ ਨੰਬਰ ਅਬਲਿਕ ਸੀ ਮਿਤੀ 24 9 2021 ਕਾਂਗਰਸ ਦੀ ਸਰਕਾਰ ਚੰਨੀ ਸੁਖੀ ਰੰਧਾਵਾ ਜਵਾਬ ਦੇਣ ਇਸ ਗੱਲ ਦਾ ਤੁਹਾਨੂੰ ਚਿੱਠੀ ਲਿਖੀ ਹੈ ਮਨਜ਼ੂਰੀ ਮੰਗੀ ਹੈ 295 ਐ ਦੀ ਸੈਂਕਸ਼ਨ ਚਲਾਉਣ ਵਾਸਤੇ ਦਾ ਕੇਸ ਚਲਾਉਣ ਵਾਸਤੇ ਸੈਂਕਸ਼ਨ ਦੀ ਉਹਨਾਂ ਨੇ ਨਹੀਂ ਦਿੱਤੀ ਹੁਣ ਅਦਾਲਤ ਚ ਕੇਸ ਚੱਲ ਰਿਹਾ ਹੈ ਤੇ ਅਦਾਲਤ ਦੇ ਵਿੱਚ ਐਸਆਈਟੀ ਨੇ ਇੱਕ ਜਵਾਬ ਦਿੱਤਾ 7 ਤਿੰਨ 2024 ਇਸੇ ਸਾਲ 7 3 2024 ਨੂੰ ਅਦਾਲਤ ਦੇ ਵਿੱਚ ਰਾਮ ਰਹੀਮ ਨੇ ਕੋਈ ਡਾਕੂਮੈਂਟਸ ਐਸਆਈਟੀ ਨੂੰ ਕਿਹਾ ਸਾਨੂੰ ਪ੍ਰੋਵਾਈਡ ਕੀਤੇ ਜਾਣ ਐਸਆਈਟੀ ਜਵਾਬ ਕੀ ਦਿੰਦੀ ਹੈ ਉਸ ਚ Qua the documents mentioned at serial number 46, Tattar, Chasi, and 100. Document, Ramri, mentioned in the reply against which it, is, it has been mentioned that as the case for prosecution sanction, as the case for prosecution sanction in all the three cases against the applicant, applicant Ram Rahim, is pending with the Home and Justice Affairs Government of Punjab. this document can be available in those files the said documents if any shall be placed on record on the judicial file as and when the same will be received from the home affairs and justice affairs government of punjab 73 2024 chief judicial magistrate chandigarh dr amaninder singh ji satkar yog unna di adalat de vich esit bayan de ke aayi hai ki assi ਸੈਂਕਸ਼ਨ ਆਸਤੇ ਕੇਸ ਭੇਜਿਆ ਵੈ ਰਾਮ ਰਹੀਮ ਦਾ ਵਾਰੀ ਵਾਰੀ ਸੈਂਕਸ਼ਨ ਮੰਗ ਰਹੇ ਆ ਜਿਹੜੇ ਡਾਕੂਮੈਂਟਸ ਇਹ ਮੰਗ ਰਹੇ ਆ ਉਹ ਸੈਂਕਸ਼ਨ ਦੇ ਨਾਲ ਚਿੱਠੀ ਸਾਡੀ ਚਿੱਠੀ ਦੇ ਨਾਲ ਐਪਲੀਕੇਸ਼ਨ ਨਾਲ ਲੱਗੇ ਹੋਏ ਆ ਜਦੋਂ ਉਹ ਸੈਂਕਸ਼ਨ ਆ ਗਈ ਉਦੋਂ ਇਹਨਾਂ ਨੂੰ ਉਹ ਡਾਕੂਮੈਂਟ ਅਸੀਂ ਦੇ ਦੇਵਾਂਗੇ ਸੋ ਹੁਣ ਤੁਸੀਂ ਵੇਖੋ ਰਾਮ ਰਹੀਮ ਦੀ ਸੈਂਕਸ਼ਨ ਨਹੀਂ ਦੇ ਰਹੇ ਹਨੀਪ੍ਰੀਤ ਨੂੰ ਨੋਮੀਨੇਟ ਤੇ ਅਰੈਸਟ ਨਹੀਂ ਕਰ ਰਹੇ 164 ਦੇ ਬਿਆਨ ਹੋਣ ਦੇ ਬਾਵਜੂਦ ਪ੍ਰਦੀਪ ਕਲੇਰ ਇੱਕ ਐਫਆਈਆਰ ਚ ਅਰੈਸਟ ਕਰਕੇ ਬੇਲ ਦਿਵਾ ਕੇ ਦੂਜੀਆਂ ਦੋ ਐਫਆਈਆਰਾਂ ਚੋਂ ਥਾਣੇ ਚ ਭਜਾ ਦਿੱਤਾ ਜਾਂਦਾ ਮੈਂ ਉਦਾਹਰਨ ਦਿਨਾ ਤੁਹਾਨੂੰ ਫੋਰ ਐਗਜ਼ਾਮਪਲ ਤੁਸੀਂ ਕਿਸੇ ਥਾਣੇ ਦੇ ਜਾਂ ਐਸਆਈਟੀ ਦੇ ਮੁਖੀ ਹੋ ਮੈਂ ਦੋਸ਼ੀ ਹਾਂ ਤਿੰਨ ਐਫਆਈਆਰਾਂ ਤੁਹਾਡੇ ਕੋਲੇ ਮੇਰੀਆਂ ਤੁਸੀਂ ਮੈਨੂੰ ਫੜ ਲਿਆ ਤੁਸੀਂ ਇੱਕ ਰੈਸ ਐਫਆਈਆਰ ਚ ਮੈਨੂੰ ਅਰੈਸਟ ਪਾਦਨੇ ਹੋ ਦੂਜੀਆਂ ਦੋਆਂ ਚ ਕਿੰਨੇ ਚੱਲ ਭਜਾ ਐਸ਼ ਕਰ ਇਹ ਕਿੱਥੋਂ ਦਾ ਕਾਨੂੰਨ ਕਹਿੰਦਾ ਜੀ ਇੰਨਾਂ ਸਾਰੀਆਂ ਗੱਲਾਂ ਦਾ ਭਗਵਾਨਤਮਾਨ ਨੂੰ ਜਵਾਬ ਦੇਣਾ ਪਊਗਾ ਹੀ ਇਸ ਹੋਮ ਮਿਨਿਸਟਰ ਐਸਆਈਟੀ ਸਪੈਸ਼ਲੀ ਲਿਖ ਰਹੀ ਹੈ ਕਿ ਹੋਮ ਅਫੇਅਰਸ ਦੇ ਵਿੱਚ ਪੈਂਡਿੰਗ ਹੈ ਇਹ ਫਾਈਲ ਫਿਰ ਜਵਾਬ ਦੇਵੇ ਰਾਮ ਰਹੀਮ ਜੀ ਅਸੀਂ ਡਿਮਾਂਡ ਕਰਦੇ ਹਾਂ ਕਿ ਪ੍ਰਦੀਪ ਕਲੇਰ ਬਾਕੀ ਦੋ ਜਿਹੜੇ ਰਹਿੰਦੇ ਕੇਸ ਹੈ ਉਹਨਾਂ ਦੇ ਵਿੱਚ ਇਮੀਡੀਏਟਲੀ ਅਰੈਸਟ ਹੋਵੇ ਤੇ ਜਿਨ੍ਹਾਂ ਨੇ ਉਹਨੂੰ ਥਾਣੇ ਚੋਂ ਭਜਾਇਆ ਹੈ ਕੇਸਾਂ ਦੇ ਵਿੱਚ ਪੀਓ ਹੋਣ ਦੇ ਬਾਵਜੂਦ ਉਹਨਾਂ ਤੇ ਕਾਰਵਾਈ ਹੋਵੇ ਅਸੀਂ ਡਿਮਾਂਡ ਕਰਦੇ ਆ ਕਿ ਹਨੀਪ੍ਰੀਤ ਇਮੀਡੀਏਟਲੀ ਅਰੈਸਟ ਹੋਵੇ ਨੋਮੀਨੇਟ ਹੋਵੇ ਫਿਰ ਜੇ ਟੈਲੀਵਿਜ਼ਨ ਵਾਲੇ ਬਿਆਨ ਸੱਚੇ ਬਨ ਰਹੇ ਹੋ ਤੇ ਫਿਰ ਆਤਾ 164 ਦੇ ਦਿੱਤੇ ਹੈ ਜੱਜ ਦੇ ਸਾਹਮਣੇ ਅੰਡਰ ਓਥ ਦਿੱਤੇ ਮੈਂ ਕੱਲ ਖਤਮ ਕਰਨ ਲੱਗਿਆ ਹਾਂਜੀ ਹਾਂਜੀ 164 ਤੇ ਬਿਆਨ ਦੀ ਕਾਪੀ ਦੇ ਦੇਣਾ ਮੈਂ ਤੁਹਾਨੂੰ ਅਸੀਂ ਡਿਮਾਂਡ ਕਰਦੇ ਆਂ ਕਿ ਰਾਮ ਰਹੀਮ ਦੀ ਸੈਂਕਸ਼ਨ ਵਿਦਨ 24 ਆਵਰਸ ਉਹਦੋਂ ਪ੍ਰੋਸੀਕਿਊਟ ਕਰਨ ਦੀ ਪੰਜਾਬ ਸਰਕਾਰ ਭੇਜੇ ਤੇ ਭਗਵੰਤ ਮਾਨ ਤੇ ਪਿਛਲੀ ਕਾਂਗਰਸ ਦੀ ਸਰਕਾਰ ਚਾਹੇ ਉਹ ਕੈਪਟਨ ਅਮਰਿੰਦਰ ਸਿੰਘ ਸੀ ਚਾਹੇ ਚੰਨੀ ਸੀ ਸੁਖੀ ਹੋਮ ਮਿਨਿਸਟਰ ਸੀ ਇਹ ਸਾਰੀਆਂ ਸਰਕਾਰਾਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨੂੰ ਮੁੱਦਾ ਬਣਾ ਕੇ ਇੱਕ ਸਿਆਸੀ ਪੌੜੀ ਬਣਾ ਕੇ ਇਹਨਾਂ ਨੇ ਵਰਤਿਆ ਇਸ ਮੁੱਦੇ ਤੇ ਲੋਕਾਂ ਨਾਲੇ ਵਾਦਾ ਕਰਕੇ ਕਿ ਅਸੀਂ ਇਨਸਾਫ ਦੇਵਾਂਗੇ ਮਿਸਾਲੀ ਸਜ਼ਾਵਾਂ ਦੇਵਾਂਗੇ ਜਿਹੜੇ ਅਕਿਊਜ਼ਡ ਐ ਇਹਨਾਂ ਕੇਸਾਂ ਦੇ ਵਿੱਚ ਤਾਂ ਕਿ ਕੋਈ ਦੁਬਾਰਾ ਇਹੋ ਜਿਹੀ ਹਰਕਤ ਨਾ ਕਰੇ ਇਹ ਵਾਦੇ ਕਰਕੇ ਸੰਗਤ ਨਾਲ ਸਰਕਾਰ ਚ ਆਏ ਸੀ ਤੇ ਕੀ ਇਹਨਾਂ ਦਾ ਅਸਲੀ ਚਿਹਰਾ ਨਿਕਲਿਆ ਅੱਜ ਜਿਹੜੇ ਦਸਤਾਵੇਜ਼ ਐ ਮੈਂ ਤੁਹਾਡੇ ਸਾਹਮਣੇ ਰੱਖੇ ਆ ਇੱਥੇ ਕਾਗਜ਼ ਬੋਲਦੇ ਆ ਇਟਸ ਇਨ ਬਲੈਕ ਐਂਡ ਵਾਈਟ ਮੈਂ ਕੁਝ ਨਹੀਂ ਬੋਲਿਆ ਆਪਦੇ ਵੱਲੋਂ ਕੋਈ ਗੱਲ ਨਹੀਂ ਕੀਤੀ ਜੋ ਕੁਝ ਬੋਲਿਆ ਸਰਕਾਰ ਦੇ ਰਿਕਾਰਡ ਤੋਂ ਬੋਲਿਆ ਸਰਕਾਰ ਦੇ ਕਾਗਜ਼ਾਂ ਤੋਂ ਬੋਲਿਆ ਸੋ ਸਰਕਾਰ ਨੂੰ ਜਵਾਬ ਦੇਣਾ ਪਊਗਾ ਧੰਨਵਾਦ ਜੀ ਥੈਂਕ ਯੂ ਜੀਵਾ ਜੀ ਨੇ ਕਿਹਾ ਸੀਗਾ ਗੱਲ ਕਿ ਨਾਗਪੁਰ ਆਪਰੇਸ਼ਨ ਚੱਲ ਰਿਹਾ ਹੈ ਧੰਨਵਾਦ ਮੈਂ ਤਾਂ ਕਹਿ ਰਿਹਾ ਜੀ ਮੈਂ ਤਾਂ ਕਹਿ ਰਿਹਾ ਇਹ ਜਿਹੜੀ ਜਿਹੜੇ ਉਹ ਸਾਡੇ ਪੁਰਾਣੇ ਸਾਥੀ ਹੈ ਚਲੋ ਮੇਰੇ ਤੋਂ ਤਾਂ ਮੇਰੇ ਸ਼ਾਇਦ ਮੇਰੇ ਬਜ਼ੁਰਗਾਂ ਤੋਂ ਵੀ ਵੱਡੀ ਉਮਰ ਦੇ ਆ ਗੋਡੀ ਹੱਥ ਲਾਉਣਾ ਲਾਉਂਦਾ ਹਾਂ ਮੈਂ ਉਹਨਾਂ ਦੇ ਪਰ ਦੇਖੋ ਜੇ ਕੋ ਨਾਗਪੁਰ ਦੇ ਕਹੇ ਤੇ ਚੱਲਦਾ ਤਾਂ ਫਿਰ ਉਹ ਨਾਗਪੁਰ ਆਪਰੇਸ਼ਨ ਹੀ ਕਿਹਾ ਜਾਊਗਾ ਹੋਰ ਉਸ ਇਹਦੇ ਵਿੱਚ ਤੁਸੀਂ ਗੱਲ ਤਾਂ ਫੈਕਟਰ ਨੂੰ ਤਾਂ ਨਜ਼ਰ ਅੰਦਾਜ਼ ਨਹੀਂ ਨਾ ਕਰ ਸਕਦੇ ਸਰ ਸਾਹਿਬ ਹਾਲੇ ਵੀ ਕਹਿ ਰਹੀ ਹੈ ਕਿ ਮੈਂ اجلاس ਕਲਾਵਾਂਗਾ ਔਰ ਪ੍ਰਧਾਨਗੀ ਦੇ ਤਰ੍ਹਾਂ ਕੋ ਪਤਾ ਹੈ ਕਿ ਮੇਰੀ ਮੇਰੀ ਇੱਕੋ ਰਿਕੁਐਸਟ ਹੈ ਤੁਹਾਨੂੰ ਅੱਜ ਇਸ਼ੂ ਨਾ ਬਹੁਤ ਵੱਡਾ ਹੈ ਬ੍ਰਦਰ ਵਿਦ ਡਾਕੂਮੈਂਟਸ ਮੈਂ ਰੱਖੇ ਜੇ ਅੱਜ ਇਸੇ ਤੇ ਹੀ ਰੱਖ ਲੀਏ ਕਿਉਂਕਿ ਇਹ ਸਾਰੀਆਂ ਗੱਲਾਂ ਤੇ ਜਵਾਬ ਤੁਹਾਨੂੰ ਪਹਿਲਾਂ ਸੀਨੀਅਰ ਲੀਡਰਸ਼ਿਪ ਦੇ ਚੁੱਕੀ ਹੈ ਜੋਟੀਨ ਸਾਹਿਬ ਦਾ ਮਾਨਾ ਕਰ ਲੈ ਕੋਈ ਗੱਲ ਨਹੀਂ ਫ੍ਰੀ ਕੰਟਰੀ ਹੈ ਜਿਲਾਸ ਬਲਾ ਲੈਣ ਉੱਥੇ ਵੀ ਪਤਾ ਲੱਗ ਜੂ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜੂਗਾ ਬਟ ਅੱਜ ਜੇ ਕਾਈਂਡਲੀ ਜੇ ਕਿਸੇ ਨੂੰ ਡਾਕੂਮੈਂਟਸ ਚਾਹੀਦੇ ਆ ਮੇਰੇ ਤੋਂ ਕੋਈ ਵੀ ਫੋਟੋ ਖਿੱਚ ਕੇ ਲੈ ਜਾ ਸਕਦਾ ਹੈ ਜਾਂ ਡਾਕੂਮੈਂਟ ਚਾਹੀਦਾ ਉਹ ਵੀ ਲੈ ਜਾ ਤਾਂ ਥੈਂਕ ਯੂ ਜੀ ਧੰਨਵਾਦ ਯਾਰ ਇਹ ਅੱਜ ਫਿਰ ਕਲੇਰ ਸਾਹਿਬ ਨਾਲ ਕਰਦੇ ਆ ਰੋ ਸਾਡੇ ਨਹੀਂ ਮੈਂ ਉਹੀ ਗੱਲ ਕਰਦਾ